ਅਸੀਂ ਨਾ ਇਹ ਕੋਸ਼ਿਸ਼ ਕਰ ਰਹੇ ਆ ਕਿ ਸਾਰਿਆਂ ਨੂੰ ਸੁਨੇਹਾ ਦੇਈਏ ਕਿ ਇੱਕ ਜ਼ੋਨ ਨੂੰ ਜਿਵੇਂ ਆਪਣੇ ਵੋਟਾਂ ਪੈਣੀਆਂ ਨੇ ਨਾ ਤੁਸੀਂ ਸਾਰੇ ਜਾਣੇ ਉਸ ਦਿਨ ਵੋਟਾਂ ਪਾਉਣ ਆਓ ਜਿੱਥੇ-ਜਿੱਥੇ ਵੀ ਤੁਹਾਡੀ ਵੋਟ ਬਣੀ ਹੋਈ ਹੈ ਕਿਸੇ ਵੀ ਬੂਥ ਦੇ ਉੱਤੇ ਔਰ ਕਿਸੇ ਵੀ ਜਲੇ ਦੇ ਤੁਸੀਂ ਗ੍ਰੀਨ ਬੂਥ ਬਣਾਉਣੇ ਆ ਉੱਥੇ ਤੁਹਾਨੂੰ ਇਸ ਤਰ੍ਹਾਂ ਫੀਲ ਹੋਏਗਾ ਜਿਵੇਂ ਆਪਾਂ ਇਹ ਟਾਈਮਾਂ ਦੇ ਵਿੱਚ ਘਟ ਰਹੀ ਹੈ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਜਾਰਿਸ਼ ਕਰਦੇ ਆ ਕਿ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣ ਆਇਓ ਜਿਵੇਂ ਇਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ ਤੁਹਾਨੂੰ ਇਸ ਤੋਂ ਠੰਡਾ ਅਸੀਂ ਤੁਹਾਨੂੰ ਪੋਲਿੰਗ ਬੂਥ ਬਣਾ ਕੇ ਦੇਵਾਂਗੇ ਮੋਗੇ ਜ਼ਿਲ੍ਹੇ ਦੇ ਵਿੱਚ 40 ਪੋਲਿੰਗ ਸਟੇਸ਼ਨ ਜਿਹੜੇ ਹੋਣਗੇ ਉਹ ਮਾਡਲ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ ਜਿਹੜੇ ਬਹੁਤ ਸਜਾਏ ਹੋਣਗੇ ਤੁਹਾਨੂੰ ਇਹ ਲੱਗੂਗਾ ਕਿ ਅਸੀਂ ਜਿਵੇਂ ਕਿਸੇ ਪੈਲਸ ਦੇ ਵਿੱਚ ਆ ਰਹੇ ਹਾਂ ਉੱਥੇ ਇਸ ਤਰ੍ਹਾਂ ਦੀ ਸਜਾਵਟ ਹੋਊਗੀ ਤੇ ਕੁਝ ਬੂਥ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਸਿਰਫ ਫੀਮੇਲ EMPLOYEES ਹੋਣਗੇ ਬੂਥ ਬਣਾ ਕੇ ਦੇਵਾਂਗੇ ਉੱਥੇ ਹੋ ਸਕਦਾ AC ਲੱਗਿਆ ਹੋਵੇ ਕੂਲਰ ਤਾਂ ਲੱਗਿਆ ਹੋਊਗਾ ਪੀਣ ਵਾਲੇ ਪਾਣੀ ਦਾ ਸ਼ਬੀਲ ਦਾ ਚਾਹ ਦਾ ਬੈਠਣ ਦਾ ਪ੍ਰਬੰਧ ਹੋਊਗਾ ਵੋਟਾਂ ਜ਼ਰੂਰ ਪਾਉਣਾ ਹੈ ਜਿਹਨੂੰ ਮਰਜ਼ੀ ਪਾਉ ਉਹ ਆਪਣੀ ਮਨਮਰਜ਼ੀ ਦੀ ਸਰਕਾਰ ਬਣਾਉ ਤਾਂ ਕਿ ਪਿਛਲੀ ਲੋਕ ਸਭਾ ਵਿਲੇ ਸਮੋਗੇ ਜ਼ਿਲੇ ਦੇ ਉੱਪਰ ਇੱਕ ਦਾਗ ਜਾਂ ਲੱਗਿਆ ਸੀਗਾ ਕਿ ਇੱਥੋਂ ਦੀ ਪੋਲ ਪਰਸੈਂਟੇਜ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀਗੀ ਹੁਣ ਆਪਾਂ ਉਸ ਨੂੰ 70% ਤੋਂ ਉੱਪਰ ਲੈ ਅਸੀਂ ਨਾ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਸਾਰਿਆਂ ਨੂੰ ਸੁਨੇਹਾ ਦੇਈਏ ਕਿ ਇੱਕ ਜ਼ੋਨ ਨੂੰ ਜਿਵੇਂ ਆਪਣੇ ਵੋਟਾਂ ਪੈਣੀਆਂ ਨੇ ਨਾ ਤੁਸੀਂ ਸਾਰੇ ਜਾਣੇ ਉਸ ਦਿਨ ਵੋਟਾਂ ਪਾਉਣ ਆਓ ਜਿੱਥੇ-ਜਿੱਥੇ ਵੀ ਤੁਹਾਡੀ ਵੋਟ ਬਣੀ ਹੋਈ ਹੈ ਕਿਸੇ ਵੀ ਬੂਥ ਦੇ ਉੱਤੇ ਔਰ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਹੈਗੀ ਆ ਮੋਗਾ ਜ਼ਿਲ੍ਹੇ ਦੀ ਪੋਲ ਪਰਸੈਂਟੇਜ ਆ ਪੰਜਾਬ ਦੀ ਪੋਲ ਪਰਸੈਂਟੇਜ ਪਿਛਲੇ ਟਾਈਮਾਂ ਦੇ ਵਿੱਚ ਘਟ ਰਹੀ ਹੈ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਗੁਜਾਰਿਸ਼ ਕਰਦੇ ਆ ਕਿ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣ ਆਇਓ ਜਿਵੇਂ ਇਸ ਬੱਸ ਦੇ ਵਿੱਚ ਗਰਮੀ ਲੱਗ ਰਹੀ ਹੈ ਤੁਹਾਨੂੰ ਇਸ ਤੋਂ ਠੰਡਾ ਅਸੀਂ ਤੁਹਾਨੂੰ ਪੋਲਿੰਗ ਬੂਥ ਬਣਾ ਕੇ ਦੇਵਾਂਗੇ ਉੱਥੇ ਹੋ ਸਕਦਾ ਏਸੀ ਲੱਗਿਆ ਹੋਵੇ কুলਰ ਤਾਂ ਲੱਗਿਆ ਹੋਊਗਾ ਪੀਣ ਵਾਲੇ ਪਾਣੀ ਦਾ ਸ਼ਬੀਲ ਦਾ ਛਾਂ ਦਾ ਬੈਠਣ ਦਾ ਪ੍ਰਬੰਧ ਹੋਊਗਾ ਵੋਟਾਂ ਜ਼ਰੂਰ ਪਾਉਣਾ ਹੈ ਜਿਹਨੂੰ ਮਰਜ਼ੀ ਪਾਉ ਆਪਣੀ ਮਨਮਰਜ਼ੀ ਦੀ ਸਰਕਾਰ ਬਣਾਓ ਪਰ ਇੱਕ ਤਰੀਕ ਨੂੰ ਵੋਟਾਂ ਪਾਉਣ ਲਈ ਆਇਓ ਇਹ ਸਾਡੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਆਓਗੇ ਕਿੱਥੇ ਬਣੀ ਹੈ ਵੋਟ ਤੁਹਾਡੀ ਹਾਂ ਜ਼ਰੂਰ ਪਾਉਣ ਆਇਓ ਜੀ ਜੀ ਮੈਂ ਪਸਾਰੇ ਜਾਣਦੇ ਆ ਕਿ ਦੇਸ਼ ਦੇ ਵਿੱਚ ਚੋਣਾਂ ਦਾ ਅਮਲ ਚੱਲ ਰਿਹਾ ਹੈ ਜਿਹਦੇ ਤਹਿਤ 1 ਜੂਨ ਨੂੰ ਪੰਜਾਬ ਦੇ ਵਿੱਚ ਵੀ ਪੋਲਿੰਗ ਹੋਣੀ ਹੈ 1 ਜੂਨ ਨੂੰ ਕਾਫੀ ਗਰਮੀ ਹੋਣੀ ਹੈ ਸੋ ਆਪਾਂ ਨੇ ਗਰਮੀ ਦਾ ਬਹਾਨਾ ਨਹੀਂ ਬਣਾਉਣਾ ਹੈਗਾ ਕਿ ਗਰਮੀ ਹੈ ਇਸ ਕਰਕੇ ਅਸੀਂ ਪੋਲਿੰਗ ਬੂਥ ਤੱਕ ਨਹੀਂ ਜਾ ਸਕਦੇ ਇਸ ਗਰਮੀ ਦੇ ਮੱਦੇਨਜ਼ਰ ਜਿੰਨੇ ਵੀ ਪ੍ਰਿਕਾਉਸ਼ਨਸ ਅਸੀਂ ਲੈਣੇ ਨੇ ਜੋ ਫੈਸਿਲਿਟੀਆਂ ਅਸੀਂ ਉੱਥੇ ਬੂਥ ਦੇ ਉੱਤੇ ਦੇਣੀਆਂ ਨੇ ਉਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਪ੍ਰਬੰਧ ਕਰ ਲਿਆ ਪਹਿਲਾਂ ਜਿਹੜੀਆਂ ਫੈਸਿਲਿਟੀਆਂ ਹੁੰਦੀਆਂ ਨੇ ਵੀ ਉੱਥੇ ਰੈਂਪ ਹੋਵੇ ਵਾਸ਼ਰੂਮ ਹੋਵੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ ਛਾਂ ਦਾ ਪ੍ਰਬੰਧ ਹੋਵੇ ਬਿਜਲੀ ਦਾ ਪ੍ਰਬੰਧ ਹੋਵੇ ਇਹਦੇ ਨਾਲ ਨਾਲ ਇਸ ਵਾਰੀ ਦੀ ਇਲੈਕਸ਼ਨ ਦੇ ਵਿੱਚ ਵੱਖਰਾ ਇਹ ਹੋਏਗਾ ਕਿ ਪੋਲਿੰਗ ਬੂਥ ਦੇ ਅੰਦਰ ਏਸੀ ਜਾਂ ਫਿਰ ਕੂਲਰ ਉਹਦਾ ਪ੍ਰਬੰਧ ਹੋਏਗਾ ਸ਼ਰਬਤ ਵਾਲੀ ਸ਼ਬੀਲ ਲੱਗੀ ਹੋਏਗੀ ਮੈਡੀਕਲ ਦਾ ਪ੍ਰਬੰਧ ਹੋਏਗਾ ਤੇ ਕਈ ਸਾਰੇ ਬੂਥਸ ਅਸੀਂ ਗ੍ਰੀਨ ਬੂਥ ਬਣਾਉਣੇ ਆ ਉੱਥੇ ਤੁਹਾਨੂੰ ਇਸ ਤਰ੍ਹਾਂ ਫੀਲ ਹੋਏਗਾ ਜਿਵੇਂ ਆਪਾਂ ਇੱਕ ਬਗੀਚੇ ਦੇ ਵਿੱਚ ਆਏ ਆ ਉੱਥੇ ਆਲੇ ਦੁਆਲੇ ਪਲਾਂਟੇਸ਼ਨ ਇਸ ਤਰੀਕੇ ਦੀ ਹੋਏਗੀ ਫਿਰ ਗ੍ਰੀਨ ਬੂਥ ਦੇ ਉੱਤੇ ਹੀ ਤੁਹਾਨੂੰ ਸਾਰਿਆਂ ਨੂੰ ਉੱਥੇ ਸੈਪਲਿੰਗਸ ਦੇਣੀਆਂ ਨੇ ਅਸੀਂ ਜਿਹੜੇ ਬੂਟੇ ਤੁਸੀਂ ਘਰਾਂ ਦੇ ਵਿੱਚ ਜਾ ਕੇ ਲਿਜਾ ਸਕਦੇ ਹੋ ਐਜਾ ਗਿਫਟ ਦੇਵਾਂਗੇ ਇਹਦੇ ਨਾਲ ਨਾਲ ਹੀ ਜਿਹੜੇ ਫਸਟ ਟਾਈਮ ਵੋਟਰਸ ਹੋਣਗੇ ਸਾਰੇ ਬੂਥ ਦੇ ਉੱਪਰ ਹੀ ਉਹਨਾਂ ਨੂੰ ਵੀ ਅਸੀਂ ਇੱਕ ਛੋਟਾ ਜਿਹਾ ਗਿਫਟ ਦੇਵਾਂਗੇ ਤੇ ਕੁੱਲ ਮਿਲਾ ਕੇ ਇਹ ਜਿਹੜਾ ਮੈਮੋਰੀਏਬਲ ਇੱਕ ਐਕਸਪੀਰੀਅੰਸ ਹੋਏਗਾ ਤੁਸੀਂ ਤਾਂ عمر ਯਾਦ ਕਰੋਗੇ ਕਿ ਜੀ ਅਸੀਂ ਇਹ ਵੋਟ ਪਾਉਣ ਗਏ ਸੀਗੇ ਤਾਂ ਉਦੋਂ ਸਾਨੂੰ ਇਹੋ ਜਿਹਾ ਤਜਰਬਾ ਹੋਇਆ ਸੀਗਾ ਜਿਨੇ ਅਸੀਂ ਸਰਕਾਰੀ ਚੀਜ਼ਾਂ ਨੂੰ ਸਮਝ ਲੈਂਦੇ ਆ ਕਿ ਨੀਰਸ ਜੀਆਂ ਹੁੰਦੀਆਂ ਨੇ ਤਾਂ ਸਾਨੂੰ ਲੱਗੂਗਾ ਕਿ ਇਹ ਜਿਹੜੇ ਬੂਥ ਨੇ ਨੀਰਸ ਜੇ ਹੋਣਗੇ ਪਰ ਇਸ ਤਰ੍ਹਾਂ ਨਹੀਂ ਹੈਗਾ ਮੋਗੇ ਚਿੱਲੇ ਦੇ ਵਿੱਚ 40 ਪੋਲਿੰਗ ਸਟੇਸ਼ਨ ਜਿਹੜੇ ਹੋਣਗੇ ਉਹ ਮਾਡਲ ਪੋਲਿੰਗ ਸਟੇਸ਼ਨਸ ਬਣਾਏ ਗਏ ਨੇ ਜਿਹੜੇ ਬਹੁਤ ਸਜਾਏ ਹੋਣਗੇ ਤੁਹਾਨੂੰ ਇਹ ਲੱਗੂਗਾ ਕਿ ਅਸੀਂ ਜਿਵੇਂ ਕਿਸੇ ਪੈਲਸ ਦੇ ਵਿੱਚ ਆ ਰਹੇ ਹਾਂ ਉੱਥੇ ਇਸ ਤਰ੍ਹਾਂ ਦੀ ਸਜਾਵਟ ਹੋਊਗੀ ਤੇ ਕੁਝ ਬੂਤ ਇਸ ਤਰ੍ਹਾਂ ਦੇ ਹੋਣਗੇ ਜਿੱਥੇ ਸਿਰਫ ਫੀਮੇਲ ਏਮਪਲਾਈਜ਼ ਹੋਣਗੇ ਕੁਝ ਜਿੱਥੇ ਪੀ ਡਬਲਯੂ ਡੀ ਹੋਣਗੇ ਕੁੱਲ ਮਿਲਾ ਕੇ ਇਹ ਇੱਕ ਵੱਖਰੇ ਤਰੀਕੇ ਦਾ ਤਜਰਬਾ ਹੋਊਗਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ 1 ਜੂਨ ਨੂੰ ਵੋਟਾਂ ਪਾਉਣ ਲਈ ਆਈਏ ਤਾਂ ਕਿ ਪਿਛਲੀ ਲੋਕ ਸਭਾ ਵਿਲੇ ਮੋਗੇ ਜ਼ਿਲ੍ਹੇ ਦੇ ਉੱਪਰ ਇੱਕ ਦਾਗ ਜਾਂ ਲੱਗਿਆ ਸੀਗਾ ਕਿ ਇੱਥੋਂ ਦੀ ਪੋਲ ਪਰਸੈਂਟੇਜ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀਗੀ ਹੁਣ ਆਪਾਂ ਉਸ ਨੂੰ 70% ਤੋਂ ਉੱਪਰ ਲੈ ਜਾਈਏ ਅੱਜ ਬਸ ਕੰਟਰੀ ਵੀ ਪਹੁੰਚੇ ਲੋਕਾਂ ਨੂੰ ਜਾਗਰੂਕ ਕੀਤਾ ਹਾਂ ਹਾਂਜੀ ਇਹ ਸਾਰੀਆਂ ਕੋਸ਼ਿਸ਼ਾਂ ਦੇ ਤਹਿਤ ਹੀ ਅਸੀਂ ਹਰੇਕ ਸੈਕਸ਼ਨ ਨੂੰ ਟੱਚ ਕਰ ਰਹੇ ਹਾਂ ਅਸੀਂ ਸਕੂਲਾਂ ਦੇ ਵਿੱਚ ਜਾ ਰਹੇ ਹਾਂ ਕਾਲਜਾਂ ਦੇ ਵਿੱਚ ਜਾ ਰਹੇ ਹਾਂ ਹੋਰ ਅਦਾਰਿਆਂ ਦੇ ਵਿੱਚ ਜਾ ਰਹੇ ਹਾਂ ਕੋਈ ਵੋਟਰਸ ਦਾ ਸੈਕਸ਼ਨ ਨਾ ਰਹਿ ਜਾਵੇ ਜਿਹਨੂੰ ਅਸੀਂ ਇਹ ਕਹਿਣ ਤੋਂ ਕਿਤੇ ਖੁੰਝ ਜਾਈਏ ਤਾਂ ਇੱਕ ਇਹ ਦਿਖਦਾ ਸੀਗਾ ਕਿ ਬੱਸਾਂ ਦੇ ਵਿੱਚ ਬਹੁਤ ਸਾਰੇ ਪੈਸੇਂਜਰਜ਼ ਆਉਂਦੇ ਜਾਂਦੇ ਰਹਿੰਦੇ ਨੇ ਜਿਨ੍ਹਾਂ ਨੂੰ ਸ਼ਾਇਦ ਨਹੀਂ ਟੱਚ ਕੀਤਾ ਗਿਆ ਹੈਗਾ ਤਾਂ ਇੱਕ ਨਵਿਕਲੀ ਕੋਸ਼ਿਸ਼ ਸਾਡੀ ਸਵੀਪ ਟੀਮ ਨੇ ਜੀਏ ਮੈਡਮ ਅਡਮਿਨਿਸ਼ੋਨੀ ਅੰਗਰੇਜ਼ੀ ਨੇ ਕੀਤੀ ਕਿ ਬੱਸਾਂ ਦੇ ਵਿੱਚ ਹੀਆਂ ਸਵਾਰੀਆਂ ਸਾਰਿਆਂ ਨੂੰ ਜਾਗਰੂਕ ਕੀਤਾ ਜਾਵੇ ਕਿਉਂਕਿ ਆਪਣੇ ਜ਼ਿਲ੍ਹੇ ਤੋਂ ਬਹੁਤ ਹੀ ਜ਼ਿਆਦਾ ਦੂਰ ਤੱਕ ਤਾਂ ਬੱਸ ਸਰਵਿਸ ਚੱਲਦੀ ਨਹੀਂ ਆ ਨੇੜੇ-ਨੇੜੇ ਦੀਆਂ ਸਵਾਰੀਆਂ ਨੇ ਜਿਹੜੀਆਂ ਉਹ ਤਾਂ ਉਹ ਮੋਗੇ ਜ਼ਿਲ੍ਹੇ ਦੇ ਵਿੱਚ ਆਪਣੀ ਕੰਸਟਿਟੂਐਂਸੀ ਦੇ ਵਿੱਚ ਹੀ ਪੈਂਦੀਆਂ ਨੇ ਤਾਂ ਉਹਨਾਂ ਸਾਰਿਆਂ ਨੂੰ ਅਸੀਂ ਇਹ ਮੈਸੇਜ ਦਿੱਤਾ ਕਿ ਇਸ ਵਾਰ ਨੂੰ ਵੋਟ ਪਾਉਣ ਲਈ ਜ਼ਰੂਰ ਆਓ